600-700 ਸਾਲ ਪੁਰਾਣੀ ਗੱਲ ਹੈ। ਗੋਲਕੁੰਡਾ ਦੀਆਂ ਪਹਾੜੀਆਂ ਵਿੱਚ ਇੱਕ ਅਯਾਲੀ, ਇੱਕ ਆਜੜੀ ਭੇਡਾਂ ਚਾਰਦਾ ਸੀ। 700-800 ਭੇਡਾਂ ਸਨ, ਉਹਨਾਂ ਦਾ ਮਾਲਕ ਸੀ, ਉੱਨ ਵੇਚਦਾ ਸੀ, ਦੁੱਧ ਵੇਚਦਾ ਸੀ। ਕੋਈ ਭੇਡਾਂ ਖਰੀਦਣ ਆ ਜਾਏ ਤੇ ਭੇਡਾਂ ਵੇਚਦਾ ਸੀ, ਉਹਦਾ ਧੰਦਾ ਸੀ, ਅਯਾਲੀ ਸੀ, ਚਰਾਂਦਾ ਵੀ ਆਪ ਸੀ। ਇਤਿਹਾਸਕ ਘਟਨਾ ਤੁਹਾਨੂੰ ਸਰਵਣ ਕਰਾ ਰਿਹਾ, ਹੈਦਰਾਬਾਦ ਦੇ ਨੇੜੇ ਦੀ। ਇੱਕ ਦਿਨ ਸੰਧਿਆ ਦੇ ਸਮੇਂ ਭੇਡਾਂ ਨੂੰ ਵਾਪਸ ਲਿਆ ਰਿਹਾ ਹੈ ਆਪਣੇ ਘਰ ਬਾੜੇ ਵਿੱਚ। ਪਹਾੜ ਦੀ ਤਲਹਟੀ ਤੇ ਇੱਕ ਚਮਕਦਾ ਹੋਇਆ ਪੱਥਰ ਪਿਆ ਸੀ, ਚੁੱਕ ਲਿਆ ਇਸ ਨੇ। ਕਹਿੰਦਾ ਹੈ, ਹਲਕਾ ਜਿਹਾ ਅੰਧੇਰਾ ਹੋ ਗਿਆ, ਪਰ ਇਹ ਤੇ ਚਮਕਦਾ ਪਿਆ, ਰੋਸ਼ਨੀ ਦਿੰਦਾ। ਚੁੱਕ ਲਿਆ ਸੀ। ਘਰ ਲੈ ਆਇਆ ਤੇ ਬੱਚਿਆਂ ਨੂੰ ਦੇ ਦਿੱਤਾ, ਆਖਿਆ, ਤੁਹਾਡੇ ਲਈ ਬੜਾ ਵਧੀਆ ਖਿਡੌਣਾ ਲਿਆਂਦਾ, ਸਵੇਰੇ ਤੋਂ ਰੋ ਰਹੇ ਸੀ ਨਾ, ਖਿਡੌਣਾ ਚਾਹੀਦਾ, ਖਿਡੌਣਾ ਚਾਹੀਦਾ, ਇਹ ਲਓ। ਇਸ ਤਰ੍ਹਾਂ ਦਾ ਖਿਡੌਣਾ ਕਿਸੇ ਕੋਲ ਨਹੀਂ ਹੋਊਗਾ, ਇਹਦੇ ਨਾਲ ਖੇਡੋ, ਦੇਖੋ ਚਾਨਣਾ ਦਿੰਦਾ, ਰੋਸ਼ਨੀ ਦਿੰਦਾ। ਉਸ ਚਮਕਦੇ ਹੋਏ ਪੱਥਰ ਨਾਲ ਉਹਦੇ ਬੱਚੇ 6 ਮਹੀਨੇ ਖੇਡਦੇ ਰਹੇ। ਅੱਜ ਇੱਕ ਐਸਾ ਪੁਰਸ਼ ਆਇਆ ਜਿਹਨੂੰ ਦੋ ਭੇਡਾਂ ਦੀ ਲੋੜ ਸੀ, ਖਰੀਦਣ ਲਈ ਆਇਆ। ਉਸ ਜ਼ਮਾਨੇ 'ਚ ਕਰੰਸੀ ਨੋਟ ਨਹੀਂ ਆਉਂਦੇ ਸਨ, ਕੋਇਨ, ਸਿੱਕੇ ਹੀ ਆਉਂਦੇ ਸਨ, ਸਿੱਕੇ ਚੱਲਦੇ ਸਨ। ਜੇਬ ਦੇ 'ਚ ਉਹਦੇ ਸਿੱਕੇ, ਸਿੱਕਿਆਂ ਨਾਲ ਭਰੀ ਹੋਈ ਥੈਲੀ, ਆਇਆ। ਕਹਿੰਦਾ, ਮੈਨੂੰ ਦੋ ਭੇਡਾਂ ਚਾਹੀਦੀਆਂ ਨੇ। ਉਹਨੇ ਅਯਾਲੀ ਨੇ ਕਿਹਾ, ਲੈ ਪਸੰਦ ਕਰ ਲੈ ਜਿਹੜੀਆਂ ਦੋ ਚਾਹੀਦੀਆਂ ਨੇ। ਉਹਨੇ ਪਸੰਦ ਕਰ ਲਈਆਂ। ਪੁਰਾਣਾ ਜ਼ਮਾਨਾ, ਮੋਲ ਭਾਅ ਤੈਅ ਹੋ ਗਿਆ, 2-2 ਰੁਪਏ ਦੀ ਭੇਡ, ਪੁਰਾਣਾ ਜ਼ਮਾਨਾ। ਉਹਨੇ 4 ਰੁਪਏ ਦਿੱਤੇ। ਭੇਡਾਂ ਦੇ ਗਲ ਵਿੱਚ ਰੱਸਾ ਪਾ ਕੇ ਚੱਲ ਪਿਆ। ਨਿਗਾਹ ਪੈ ਗਈ ਉਸ ਪੱਥਰ ਤੇ ਜਿਹਦੇ ਨਾਲ ਬੱਚੇ ਖੇਡ ਰਹੇ ਸਨ। ਅਯਾਲੀ ਨੂੰ ਕਹਿੰਦਾ, ਇਹ ਤੁਹਾਡੇ ਕੋਲ, ਇਹ ਕਿੱਥੋਂ ਮਿਲਿਆ? ਉਹ ਅਯਾਲੀ ਭੱਜਿਆ ਹੋਇਆ ਗਿਆ ਪੱਥਰ ਚੁੱਕ ਕੇ, ਜਿਹਨੇ ਭੇਡਾਂ ਖਰੀਦੀਆਂ ਨਾ, ਉਹਦੀ ਹਥੇਲੀ ਤੇ ਰੱਖ ਕੇ ਕਹਿੰਦਾ, ਲੈ ਜਾਓ, ਤੁਸੀਂ ਤੇ ਬੜੇ ਹੈਰਾਨ ਹੋ ਗਏ ਹੋ, ਲੱਗਦਾ ਤੁਹਾਨੂੰ ਚੰਗਾ ਲੱਗਦਾ, ਲੈ ਜਾਓ। ਸਾਡੇ ਬੱਚਿਆਂ ਨੇ ਬਥੇਰਾ ਖੇਡ ਲਿਆ, 6 ਮਹੀਨੇ ਹੋ ਗਏ, ਤੁਹਾਡੇ ਬੱਚੇ ਖੇਡਣਗੇ, ਲੈ ਜਾਓ।
ਪੂਰੀ ਭਰੀ ਹੋਈ ਥੈਲੀ ਚਾਂਦੀ ਦੇ ਰੁਪਇਆਂ ਦੀ ਉਹਨੇ ਦੇ ਦਿੱਤੀ। ਆਖਿਆ, ਇਸ ਵਕਤ ਮੇਰੇ ਕੋਲ ਇਹ ਹੀ ਨੇ, ਇਹ ਲੈ ਲੈ, ਹੋਰ ਨਹੀਂ, ਇਹ ਲਓ। ਦੇ ਦਿੱਤੇ। ਉਹ ਭੇਡਾਂ ਤੇ ਪੱਥਰ ਲੈ ਕੇ ਚਲਾ ਗਿਆ। ਅਯਾਲੀ ਆਪਣੇ ਬੱਚਿਆਂ ਨੂੰ ਕਹਿੰਦਾ ਹੈ, ਕਿਤਨਾ ਮੂਰਖ ਹੈ, ਭੇਡ ਖਰੀਦਦਾ ਹੈ 2 ਰੁਪਏ ਦੀ ਤੇ ਪੱਥਰ ਦੇ ਦੇ ਗਿਆ 100 ਰੁਪਏ, ਪੂਰੀ ਥੈਲੀ ਦੇ ਕੇ ਗਿਆ। ਬੜਾ ਮੂਰਖ ਹੈ, ਬੜਾ ਨਾਦਾਨ ਹੈ। ਪਰ ਮੈਂ ਅਰਜ਼ ਕਰਾਂ, ਉਹ ਜੌਹਰੀ ਸੀ, ਜੌਹਰੀ ਸੀ। ਉਹਨੇ ਉਸ ਨੂੰ ਤਰਾਸ਼ਿਆ, ਉਹਨੇ ਮੁਗਲ ਸ਼ਹਿਨਸ਼ਾਹ ਨੂੰ ਭੇਟ ਕੀਤਾ। ਪਤਾ ਹੈ ਉਸ ਨੂੰ ਵੇਖ ਕੇ ਮੁਗਲ ਬਾਦਸ਼ਾਹ ਨੇ ਨਾਮ ਕੀ ਦਿੱਤਾ? ਕੋਹੇ ਨੂਰ। ਇਹ ਤੇ ਪਹਾੜਾਂ ਦਾ ਚਾਨਣ ਹੈ, ਇਹ ਤੇ ਪਹਾੜਾਂ ਦਾ ਨੂਰ ਹੈ, ਇਹ ਤੇ ਪਹਾੜਾਂ ਦਾ ਪ੍ਰਕਾਸ਼ ਹੈ। ਇਹ ਤੂੰ ਲਿਆਂਦਾ ਹੈ? ਮੂੰਹ ਮੰਗਾ ਇਨਾਮ ਉਸਨੇ ਦਿੱਤਾ, ਇੱਕ ਬਹੁਤ ਵੱਡੀ ਜਗੀਰ ਦਿੱਤੀ। ਯਕੇ ਬਾਅਦ ਦੀਗਰੇ ਕਈ ਮੁਗਲ ਸ਼ਹਿਨਸ਼ਾਹਾਂ ਦੇ ਹੱਟ ਤੋਂ ਫਿਰ ਉਹ ਮਹਾਰਾਜਾ ਰਣਜੀਤ ਸਿੰਘ ਕੋਲ ਆਇਆ, ਉਸ ਤੋਂ ਇਹਨਾਂ ਅੰਗਰੇਜ਼ਾਂ ਨੇ ਪ੍ਰਾਪਤ ਕੀਤਾ, ਤੁਹਾਡੇ ਲੰਡਨ ਮਿਊਜ਼ੀਅਮ ਦੇ ਵਿੱਚ ਪਿਆ। ਅੱਧਾ ਟੁਕੜਾ ਮਲਕਾ ਦੇ ਤਾਜ 'ਚ ਜੁੜਿਆ ਹੈ, ਅੱਧਾ ਉੱਥੇ ਪਿਆ ਹੈ। ਹੁਣ ਹਜ਼ਾਰਾਂ ਪਾਉਂਡ ਤੇ ਰੋਜ਼ ਟਿਕਟ ਵਿਕ ਜਾਂਦੀ ਹੈ ਸਿਰਫ ਕੋਹ ਨੂਰ ਨੂੰ ਵੇਖਣ ਵਾਸਤੇ। ਲੇਕਿਨ ਅਯਾਲੀ ਨੇ ਸਿਰਫ 100 ਰੁਪਿਆਂ ਦੇ ਬਦਲੇ ਦੇ ਦਿੱਤਾ ਸੀ। ਉਹ ਵੀ ਉਹਨੇ ਪਹਿਲੇ ਤੇ ਮੁਫਤ ਹੀ ਦੇ ਦਿੱਤਾ, ਲੈ ਜਾ ਬਈ, ਤੂੰ ਲੈ ਜਾ। ਬੜੇ ਧਿਆਨ ਨਾਲ ਸੁਣਨਾ, ਸਮਝ ਹੈ ਤੇ ਹੀਰਾ ਹੀਰਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਨੀਲਮ ਨੀਲਮ ਹੈ, ਵਰਨਾ ਨਹੀਂ ਹੈ। ਮੈਨੂੰ ਕਹਿਣ ਦੇਣਾ, ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ ਹੈ, ਨਹੀਂ ਹੈ। ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਤੇ ਜੋ ਮੇਰੀ ਸਮਝ ਦੇ ਚ ਨਹੀਂ ਹੋਵੇ, ਚੇਤੇ ਚ ਕਿਸ ਤਰ੍ਹਾਂ ਹੋਵੇਗਾ? ਮੇਰੀ ਯਾਦ ਦੇ ਚ ਕਿਸ ਤਰ੍ਹਾਂ ਹੋਵੇਗਾ? ਕਿਸ ਤਰ੍ਹਾਂ ਹੋਵੇਗਾ?